ਅਸੀਂ ਸਤਿਗੁਰਾਂ ਦੀ, ਉਹਨਾਂ ਦੇ ਸਾਥੀਆਂ ਦੀ ਸ਼ਹਾਦਤ ਨੂੰ ਨਤਮਸਤਕ ਹਾਂ। ਜਿੱਥੇ ਹੋਰ ਧਾਰਮਿਕ ਸੰਸਥਾਵਾਂ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਰਕਾਰਾਂ ਵੱਲੋਂ ਦੇਸ਼ ਵਿਦੇਸ਼ ਦੀ ਧਰਤੀ ਤੇ ਸਤਿਗੁਰਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਡੇ ਸਮਾਗਮ ਹੋ ਰਹੇ ਹੈ, ਉੱਥੇ ਹੀ ਸਾਡੇ ਭਾਰਤ ਸਰਕਾਰ ਦੇ ਵੱਲੋਂ ਵੀ ਵੱਡੇ ਉਪਰਾਲੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਲਾਲ ਕਿਲੇ ਦੀ ਧਰਤੀ ਤੇ ਹੋ ਰਹੇ ਆ ਔਰ ਚਾਂਦਨੀ ਚੌਂਕ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ। ਸਾਡੇ ਹਰਿਆਣਾ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਹਰਿਆਣਾ ਸਰਕਾਰ, ਹਰਿਆਣੇ ਦੀਆਂ ਸਿੱਖ ਸੰਗਤਾਂ ਵੱਲੋਂ ਵੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵੱਡੇ ਸਮਾਗਮ ਜਿਹੜੇ ਆ ਉਹ ਹਰਿਆਣਾ ਦੀ ਧਰਤੀ ਤੇ ਕੀਤੇ ਜਾ ਰਹੇ ਹੈ, ਜਿਸ ਸਬੰਧ ਦੇ ਵਿੱਚ ਚਾਰ ਮਹਾਨ ਸ਼ਹੀਦੀ ਯਾਤਰਾਵਾਂ ਨਗਰ ਕੀਰਤਨ ਹਰਿਆਣੇ ਦੇ ਵੱਖ-ਵੱਖ ਕੋਨਿਆਂ ਤੋਂ ਸ਼ੁਰੂ ਕੀਤੀਆਂ ਜਾ ਰਹੀਆਂ। ਪਹਿਲੀ ਯਾਤਰਾ ਗੁਰਦੁਆਰਾ ਗੁਰੂਸਰ ਸਾਹਿਬ ਪਿੰਡ ਰੋੜੀ ਸਿਰਸਾ ਤੋਂ ਕੱਲ ਆਰੰਭ ਹੋਈ ਸੀ, ਜਿੱਥੇ ਹਜ਼ਾਰਾਂ ਸਿੱਖ ਸੰਗਤਾਂ ਨੇ ਪਹੁੰਚ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਛਤਰ ਛਾਇਆ ਤੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਅੰਦਰ ਇਸ ਯਾਤਰਾ ਨੂੰ ਅਰਦਾਸ ਕਰਕੇ ਆਰੰਭ ਕੀਤਾ, ਜਿਸ ਵਿੱਚ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ ਔਰ ਉੱਥੇ ਹੀ ਸਾਡੇ ਹਰਿਆਣਾ ਸਰਕਾਰ, ਹਰਿਆਣਾ ਦੇ ਮੁੱਖ ਮੰਤਰੀ ਸ੍ਰੀ ਨਾਇਬ ਸਿੰਘ ਸੈਣੀ ਵੱਲੋਂ ਅਰਦਾਸ ਵਿੱਚ ਸ਼ਾਮਲ ਹੋ ਕੇ ਇਸ ਨਗਰ ਕੀਰਤਨ ਨੂੰ ਰਵਾਨਾ ਕੀਤਾ, ਜੋ ਵੱਖ-ਵੱਖ ਨਗਰਾਂ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਤਕਰੀਬਨ ਰਾਤ ਸਾਢੇ ਨੌ ਦਸ ਵਜੇ ਇੱਥੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦਾਦੂ ਸਾਹਿਬ ਵਿਖੇ ਪੁੱਜਿਆ ਸੀ। ਸਤਿਗੁਰ ਸੱਚੇ ਪਾਤਸ਼ਾਹ ਦੀ ਰਹਿਮਤ ਹੋਈ, ਭਰਵਾਂ ਸਵਾਗਤ ਰਸਤੇ ਵਿੱਚ ਸੰਗਤਾਂ ਨੇ ਸਵਾਗਤੀ ਗੇਟ ਲਾ ਕੇ, ਗੁਰੂ ਕੇ ਲੰਗਰ ਲਾ ਕੇ ਕੀਤਾ। ਅੱਜ ਸਤਿਗੁਰ ਦੀ ਰਹਿਮਤ ਦੇ ਸਦਕਾ ਆਪ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਹਰਿਆਣਾ ਸਰਕਾਰ ਦੇ ਵੱਲੋਂ ਇਹ ਨਗਰ ਕੀਰਤਨ ਦੂਜੇ ਦਿਨ ਦੀ ਆਰੰਭਤਾ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦਾਦੂ ਸਾਹਿਬ ਤੋਂ ਹੋ ਰਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਛਤਰ ਛਾਇਆ ਅਤੇ ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਅੰਦਰ ਵੱਖ-ਵੱਖ ਨਗਰਾਂ 'ਚ ਇਥੋਂ ਗੁਰਦੁਆਰਾ ਦਾਦੂ ਸਾਹਿਬ ਤੋਂ ਆਰੰਭ ਹੋ ਕੇ ਸ਼ਹੀਦੀ ਯਾਤਰਾ ਨਗਰ ਕੀਰਤਨ ਨੇ ਜਾਣਾ। ਅੱਗੇ ਧਰਮਪੁਰਾ ਨਗਰ, ਫਿਰ ਕੇਵਲ ਨਗਰ, ਫਿਰ ਤਖਤਮਲ ਨਗਰ, ਉਸ ਤੋਂ ਬਾਅਦ ਤਾਰੂਆਣਾ ਨਗਰ, ਫਿਰ ਤਲੋਕੇ ਵਾਲਾ ਨਗਰ, ਫਿਰ ਕਾਲਾਂ ਵਾਲੀ ਮੰਡੀ ਤੇ ਕਾਲਾਂ ਵਾਲੀ ਪਿੰਡ ਅੱਜ ਰਾਤ ਦਾ ਵਿਸ਼ਰਾਮ ਹੈ। ਅੱਜ ਸਾਰੇ ਦਿਨ ਦਾ ਇਹ ਨਗਰ ਕੀਰਤਨ ਦਾ ਜਿਹੜਾ ਰੂਟ ਹੈ ਉਹ ਆਪ ਸਰਬੱਤ ਸੰਗਤਾਂ ਨਾਲ ਸਾਂਝਾ ਕੀਤਾ ਗਿਆ।
ਸਾਰੇ ਨਗਰਾਂ 'ਚ ਸੰਗਤਾਂ ਸਵਾਗਤ ਵਾਸਤੇ ਤਿਆਰ ਬੈਠੀਆਂ ਨੇ ਔਰ ਵੱਡੀ ਗਿਣਤੀ 'ਚ ਸੰਗਤਾਂ ਅੱਜ ਇਸ ਨਗਰ ਕੀਰਤਨ ਦੀ ਆਰੰਭਤਾ ਵੇਲੇ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਵਿਖੇ ਪੁੱਜੀਆਂ ਹੋਈਆਂ ਨੇ। ਸਮੂਹ ਸੰਗਤਾਂ ਦੀ ਸੇਵਾ ਕਰਦਿਆਂ ਬੇਅੰਤ ਭੁੱਲਾਂ ਗਲਤੀਆਂ ਹੋ ਜਾਂਦੀਆਂ, ਸੰਗਤਾਂ ਤੋਂ ਖਿਮਾ ਚਾਹੁੰਦੇ ਹਾਂ। ਸੰਗਤਾਂ ਦਾ ਪਿਆਰ ਤੇ ਸਤਿਕਾਰ ਹੈ ਕਿ ਸੰਗਤਾਂ ਵੱਖ-ਵੱਖ ਨਗਰਾਂ 'ਚੋਂ ਮੈਂ ਦੇਖ ਰਿਹਾ ਨਗਰ ਕੀਰਤਨ ਦੀ ਆਰੰਭਤਾ ਵੇਲੇ ਹੀ ਜਿੱਥੇ ਦਾਦੂ ਸਾਹਿਬ ਦੀਆਂ ਸੰਗਤਾਂ, ਉੱਥੇ ਧਰਮਪੁਰਾ ਨਗਰ, ਸਿੰਘਪੁਰਾ ਨਗਰ ਤੋਂ, ਕੇਵਲ ਨਗਰ, ਤਖਤਮਲ ਨਗਰ ਤੋਂ ਔਰ ਇਸੇ ਤਰ੍ਹਾਂ ਤਾਰੂਆਣਾ ਨਗਰ, ਤਲੋਕੇ ਵਾਲਾ ਨਗਰ ਤੋਂ, ਕਾਲਾਂ ਵਾਲੀ ਮੰਡੀ ਤੇ ਕਾਲਾਂ ਵਾਲੀ ਪਿੰਡ ਤੋਂ ਵੀ ਸੰਗਤਾਂ ਪੁੱਜੀਆਂ ਹੋਈਆਂ, ਚਕੇਰੀਆਂ ਨਗਰ, ਜਲਾਲਾਣੇ ਨਗਰ ਤੋਂ ਵੀ ਸੰਗਤਾਂ ਪੁੱਜੀਆਂ ਨੇ, ਫੱਗੂ ਨਗਰ ਤੋਂ ਸੰਗਤਾਂ ਪੁੱਜੀਆਂ ਹੋਈਆਂ ਮੈਂ ਦੇਖ ਰਿਹਾ। ਹੋਰ ਵੀ ਬਹੁਤ ਸਾਰੇ ਨਗਰਾਂ ਤੋਂ ਸੰਗਤਾਂ ਜਿਹੜੀਆਂ ਨੇ ਇੱਥੇ ਪੁੱਜੀਆਂ ਹੋਈਆਂ ਨੇ ਨਗਰ ਕੀਰਤਨ ਦੀ ਆਰੰਭਤਾ ਵੇਲੇ। ਉੱਥੇ ਹੀ ਸਾਡੇ ਇਲਾਕੇ ਦੇ ਸ੍ਰੀ ਜਗਦੀਸ਼ ਚੋਪੜਾ ਜੀ, ਸਰਦਾਰ ਰਜਿੰਦਰ ਸਿੰਘ ਦੇਸੂ ਜੋਧਾ ਜੀ, ਹੋਰ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜਿਹੜੇ ਸਾਡੇ ਪਿੰਡਾਂ ਨਗਰਾਂ ਚੋਂ ਅਹੁਦੇਦਾਰ, ਨਗਰ ਪੰਚਾਇਤਾਂ ਪੰਚ ਸਰਪੰਚ ਪਹੁੰਚੇ ਹੋਏ ਆ। ਉੱਥੇ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰੰਗ ਮੈਂਬਰ ਸਰਦਾਰ ਜਗਤਾਰ ਸਿੰਘ ਜੀ ਮਾਨ ਮਿਠੜੀ ਹਲਕਾ ਪਿਪਲੀ ਤੋਂ ਵੀ ਪਹੁੰਚੇ ਹੋਏ ਨੇ ਔਰ ਇਸੇ ਤਰ੍ਹਾਂ ਸਰਦਾਰ ਗੁਰਪਾਲ ਸਿੰਘ ਜੀ ਗੋਰਾ, ਪ੍ਰਧਾਨ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਐਲਨਾਬਾਦ ਅਤੇ ਮੈਂਬਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਐਲਨਾਬਾਦ ਤੋਂ ਸਾਥੀਆਂ ਸਮੇਤ ਪੁੱਜੇ ਹੋਏ ਨੇ। ਇਸ ਨਗਰ ਕੀਰਤਨ ਦੀ ਰਵਾਨਗੀ ਸਮੇਂ ਬਹੁਤ ਸਾਰੀਆਂ ਸਤਿਕਾਰਯੋਗ ਸੰਗਤਾਂ, ਸ਼ਖਸੀਅਤਾਂ ਇਲਾਕੇ ਚੋਂ ਪੁੱਜੀਆਂ ਨੇ। ਮੈਂ ਜਿੱਥੇ ਸਾਰੀਆਂ ਸੰਗਤਾਂ, ਪੰਚ ਸਰਪੰਚ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ ਕਰਦਾ, ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੂਹ ਸਟਾਫ ਦਾ ਜਿਹੜਾ ਇਸ ਨਗਰ ਕੀਰਤਨ ਦੀ ਦੇਖ ਰੇਖ ਕਰ ਰਿਹਾ, ਸਾਡੇ ਐਡੀਸ਼ਨਲ ਸਕੱਤਰ ਸਾਹਿਬ ਸਰਦਾਰ ਪਰਮਜੀਤ ਸਿੰਘ ਜੀ, ਉਹਨਾਂ ਦੇ ਨਾਲ ਸਰਦਾਰ ਸ਼ਿਵਚਰਨ ਸਿੰਘ ਜੀ ਔਰ ਬਾਕੀ ਸਾਰੇ ਉਹਨਾਂ ਦੇ ਸਾਥੀ ਜਿਹੜੇ ਨੇ ਦਰਜਾ ਬਦਰਜਾ ਅਹੁਦੇਦਾਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ, ਉਹ ਵੀ ਇੱਥੇ ਪੁੱਜੇ ਹੋਏ ਨੇ, ਜਿਹੜੇ ਇਸ ਨਗਰ ਕੀਰਤਨ ਦੀ ਜਿਹੜੀ ਸੇਵਾ ਸੰਭਾਲ ਦੇਖ ਰੇਖ ਜਿਹੜੀ ਆ ਬੜੇ ਸੁਚੱਜੇ ਢੰਗ ਨਾਲ ਕਰ ਰਹੇ ਨੇ। ਸੰਗਤਾਂ ਵੱਲੋਂ ਬੜਾ ਸੋਹਣਾ ਸਵਾਗਤ ਹੋ ਰਿਹਾ। ਮੀਡੀਆ ਵਾਲੇ ਵੀਰ ਵੱਖ-ਵੱਖ ਥਾਵਾਂ ਤੋਂ ਇੱਥੇ ਪੁੱਜੇ ਹੋਏ ਨੇ, ਅਸੀਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ। ਪ੍ਰਿੰਟ ਮੀਡੀਆ, ਬਿਜਲਈ ਮੀਡੀਆ ਪੁੱਜਿਆ ਹੋਇਆ ਔਰ ਜਿਹੜੇ ਨਗਰਾਂ ਤੋਂ ਸੰਗਤਾਂ ਪੁੱਜੀਆਂ ਨੇ ਨਗਰ ਕੀਰਤਨ ਦੇ ਨਾਲ ਚੱਲਣਾ ਇਸ ਸ਼ਹੀਦੀ ਯਾਤਰਾ ਦੇ ਤੇ ਆਪੋ ਆਪਣੇ ਪਿੰਡਾਂ 'ਚ ਸਵਾਗਤ ਧਰਮਪੁਰਾ, ਕੇਵਲ, ਤਖਤਮਲ, ਤਾਰੂਆਣਾ, ਤਲੋਕੇ ਵਾਲਾ, ਕਾਲਾਂ ਵਾਲੀ ਮੰਡੀ, ਫਿਰ ਕਾਲਾਂ ਵਾਲੀ ਪਿੰਡ, ਆਪਾਂ ਸਾਰਿਆਂ ਨੇ ਇਸ ਨਗਰ ਕੀਰਤਨ ਦੇ ਨਾਲ ਰਵਾਨਗੀ ਕਰਨੀ ਆਪੋ ਆਪਣੇ ਸਾਧਨਾਂ ਤੇ, ਔਰ ਜਿੱਥੇ ਜਿੱਥੇ ਸੰਗਤਾਂ ਸਵਾਗਤ ਕਰ ਰਹੀਆਂ ਉੱਥੇ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਗੁਰੂ ਦਾ ਸੰਦੇਸ਼, ਗੁਰੂ ਦਾ ਉਪਦੇਸ਼ ਦਿੰਦੇ ਹੋਏ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜ਼ਬਰ ਜ਼ੁਲਮ ਦੇ ਖਿਲਾਫ ਸ਼ਹਾਦਤ ਦਾ ਜਾਮ ਪੀਤਾ, ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਕਲਯੁਗ ਦਾ ਵੱਡਾ ਸਾਕਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਸ਼ਹਾਦਤ ਦੇ ਕੇ ਕੀਤਾ। ਅੱਜ ਉੱਥੇ ਉਹਨਾਂ ਦੀ ਅਸੀਂ ਸ਼ਹਾਦਤ ਨੂੰ ਨਤਮਸਤਕ ਹੋ ਰਹੇ ਹਾਂ। ਉੱਥੇ ਉਹਨਾਂ ਦੇ ਸਾਥੀ ਸਿੰਘ ਸਿੱਖ ਸ਼ਹੀਦ ਭਾਈ ਮਤੀ ਦਾਸ, ਸ਼ਹੀਦ ਭਾਈ ਸਤੀ ਦਾਸ, ਸ਼ਹੀਦ ਭਾਈ ਦਇਆਲਾ ਜੀ, ਉਹਨਾਂ ਦੀ ਕੁਰਬਾਨੀ, ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੋ ਰਹੇ ਹਾਂ। ਉੱਥੇ ਉਹਨਾਂ ਦੇ ਪਰਮ ਸੇਵਕ ਸਿੱਖ ਭਾਈ ਲੱਖੀ ਸਾਹਿਬ ਵਣਜਾਰਾ, ਭਾਈ ਜੈਤਾ ਜੀ, ਭਾਈ ਊਦਾ ਜੀ, ਭਾਈ ਨਨੂਆ ਜੀ, ਜਿਨ੍ਹਾਂ ਨੇ ਸਤਿਗੁਰਾਂ ਦੇ ਸੀਸ ਤੇ ਧਰ ਦੀ ਸੰਭਾਲ ਕੀਤੀ, ਉਹਨਾਂ ਦੀ ਕੁਰਬਾਨੀ ਨੂੰ ਵੀ ਸਿਜਦਾ ਕਰ ਰਹੇ ਹਾਂ। ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜਿਨ੍ਹਾਂ ਬਾਬਤ ਬਚਨ ਨੇ ਕਿ ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ, ਜਿਨ੍ਹਾਂ ਨੂੰ ਸਗਲ ਸ੍ਰਿਸ਼ਟੀ ਦੀ ਚਾਦਰ ਕਿਹਾ ਜਾਂਦਾ, ਅਸੀਂ ਤੇਗ ਬਹਾਦਰ ਹਿੰਦ ਦੀ ਚਾਦਰ ਵੀ ਕਹਿੰਦੇ ਹਾਂ ਕਿ ਹਿੰਦੁਸਤਾਨ ਦੀ ਧਰਤੀ ਤੇ ਉਹਨਾਂ ਨੇ ਆਪਣਾ ਬਲੀਦਾਨ ਸਮੇਂ ਦੀ ਜਾਬਰ ਹਕੂਮਤ ਦੇ ਸਾਹਮਣੇ ਜ਼ਬਰ ਜ਼ੁਲਮ ਦੇ ਖਿਲਾਫ ਉਹਨਾਂ ਦੇ ਆਪਣਾ ਜਿਹੜਾ ਸੀਗਾ ਸ਼ਹਾਦ ਬਲੀਦਾਨ ਦਿੱਤਾ, ਸਤਿਗੁਰਾਂ ਸ਼ਹਾਦਤ ਦਾ ਜਾਮ ਪੀਤਾ। ਅੱਜ ਉਹਨਾਂ ਦੀ ਸ਼ਹਾਦਤ ਨੂੰ ਨਤਮਸਤਕ ਹੋ ਰਹੇ। ਸਮਾਂ ਕਾਫੀ ਹੋ ਚੁੱਕਿਆ, ਇਸ ਕਰਕੇ ਬਹੁਤੇ ਵਿਸਥਾਰ ਵਿੱਚ ਨਹੀਂ ਜਾਣਾ, ਥੋੜ੍ਹੀਆਂ ਬੇਨਤੀਆਂ ਨੂੰ ਬਹੁਤਾ ਕਰਕੇ ਜਾਣਿਓ। ਜਿੰਨੀਆਂ ਵੀ ਸੰਗਤਾਂ ਪੁੱਜੀਆਂ, ਲੰਗਰ ਪ੍ਰਸ਼ਾਦਾ ਪਾਣੀ ਛਕ ਲਿਆ, ਜਿਨ੍ਹਾਂ ਨਹੀਂ ਛਕਿਆ ਨਗਰ ਕੀਰਤਨ ਸ਼ਹੀਦੀ ਯਾਤਰਾ ਦੀ ਆਰੰਭਤਾ ਤੋਂ ਬਾਅਦ ਲੰਗਰ ਪ੍ਰਸ਼ਾਦਾ ਪਾਣੀ ਜਲ ਪਾਣੀ ਛਕ ਕੇ ਫਿਰ ਇਸ ਨਗਰ ਕੀਰਤਨ ਦੇ ਨਾਲ ਨਾਲ ਆਪਾਂ ਅੱਗੇ ਚਾਲਾ ਮਾਰਨਾ। ਲਗਾਤਾਰ ਅੱਠ ਦਿਨ ਇਹ ਨਗਰ ਕੀਰਤਨ ਸਿਰਸਾ ਜ਼ਿਲ੍ਹੇ ਵਿੱਚ, ਉਸ ਤੋਂ ਬਾਅਦ ਫਿਰ ਫਤਿਹਾਬਾਦ, ਫਿਰ ਕੈਥਲ ਔਰ ਫਿਰ ਕੁਰੂਕਸ਼ੇਤਰ ਦੀ ਧਰਤੀ ਤੇ ਜਾ ਕੇ ਇਸ ਯਾਤਰਾ ਨੇ ਸਮਾਪਤ ਹੋਣਾ ਹੈ। ਇਸੇ ਤਰ੍ਹਾਂ ਪਰਸੋਂ ਨੂੰ ਕਾਲਕਾ ਪੰਜੌਰ ਤੋਂ ਯਾਤਰਾ ਆਰੰਭ ਹੋਣੀ ਹੈ, ਫਿਰ ਇੱਕ ਜਮਨਾ ਨਗਰ ਜ਼ਿਲ੍ਹੇ ਤੋਂ ਆਰੰਭ ਹੋਣੀ ਹੈ, ਇੱਕ ਫਰੀਦਾਬਾਦ ਤੋਂ। ਇਹ ਸਾਰੀਆਂ ਯਾਤਰਾਵਾਂ ਚੌਵੀ ਤਰੀਕ ਨੂੰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਦੀ ਧਰਤੀ ਤੇ ਸਮਾਪਤ ਹੋਣੀ ਹੈ। ਚਾਰੇ ਦਿਸ਼ਾਵਾਂ ਤੋਂ ਪੂਰੇ ਹਰਿਆਣਾ ਵਿੱਚ ਇਹ ਚਾਰ ਯਾਤਰਾਵਾਂ ਜਿਹੜੀਆਂ ਹਰਿਆਣਾ ਸਰਕਾਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਕੀਤੀਆਂ ਜਾ ਰਹੀਆਂ ਨੇ। ਸਾਰੇ ਇਸ ਯਾਤਰਾ ਦਾ ਸਵਾਗਤ ਕਰੋ, ਹਾਜ਼ਰੀਆਂ ਭਰੋ, ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਫਿਰ ਮੁੱਖ ਸਮਾਗਮ ਜਿਹੜੇ ਕੁਰੂਕਸ਼ੇਤਰ ਦੀ ਧਰਤੀ ਤੇ ਹੋ ਰਹੇ ਆ, ਜਿੱਥੇ ਮਾਨਯੋਗ ਪ੍ਰਧਾਨ ਮੰਤਰੀ ਭਾਰਤ ਉਹ ਵੀ ਪੁੱਜ ਰਹੇ ਆ। ਵੱਖ-ਵੱਖ ਸਟੇਟਾਂ ਦੇ ਚੀਫ ਮਿਨਿਸਟਰ, ਗਵਰਨਰ, ਸੰਤ ਮਹਾਂਪੁਰਖ ਵੀ ਪੁੱਜ ਰਹੇ ਆ। ਔਰ ਫਿਰ ਹਰਿਆਣਾ ਕਮੇਟੀ ਵੱਲੋਂ ਵੀ ਅਠਾਈ, ਉਨੱਤੀ ਤੇ ਤੀਹ ਤਰੀਕ ਨੂੰ ਗੁਰਦੁਆਰਾ ਧਮਤਾਨ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਵੀ ਵੱਡੇ ਸਮਾਗਮ ਜਿਹੜੇ ਆ ਉਹ ਕੀਤੇ ਜਾ ਰਹੇ ਆ। ਇਹਨਾਂ ਸਾਰੇ ਸਮਾਗਮਾਂ ਨੂੰ ਹੋਰ ਵੀ ਜਿੱਥੇ ਜਿੱਥੇ ਸਮਾਗਮ ਹੋ ਰਹੇ ਆ, ਜਿੱਥੇ ਵੀ ਸੰਗਤਾਂ ਹਾਜ਼ਰੀ ਭਰ ਸਕਦੀਆਂ, ਮੀਡੀਆ ਦੇ ਰਾਹੀਂ ਪੂਰੇ ਸੰਸਾਰ ਵਿੱਚ ਆਵਾਜ਼ ਜਾ ਰਹੀ ਹੈ। ਸਭ ਨੂੰ ਬੇਨਤੀ ਹੈ, ਜਿੱਥੇ ਜਿੱਥੇ ਸਮਾਗਮ ਹੋ ਰਹੇ ਆ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਚਾਹੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਕਰ ਰਹੀਆਂ, ਚਾਹੇ ਭਾਰਤ ਸਰਕਾਰ, ਹਰਿਆਣਾ ਸਰਕਾਰ, ਮਹਾਰਾਸ਼ਟਰ ਸਰਕਾਰ, ਯੂਪੀ ਸਰਕਾਰ, ਪੰਜਾਬ ਸਰਕਾਰ, ਚਾਹੇ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਬੋਰਡ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਬੋਰਡ, ਜਿੱਥੇ ਜਿੱਥੇ ਵੀ ਸਮਾਗਮ ਜਿਨ੍ਹਾਂ ਵੱਲੋਂ ਕੀਤੇ ਜਾ ਰਹੇ ਆ, ਉਹਨਾਂ ਸਮਾਗਮਾਂ 'ਚ ਆਪਣਾ ਫਰਜ਼ ਸਮਝਦੇ ਹੋਏ ਅਸੀਂ ਸ਼ਮੂਲੀਅਤ ਕਰਕੇ ਤੇ ਤਨ ਮਨ ਧਨ ਨਾਲ ਸੇਵਾ ਕਰਕੇ ਅਸੀਂ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਗੁਰੂ ਦੀ ਸ਼ਹਾਦਤ ਨੂੰ ਸਮਰਪਿਤ ਹੋਣਾ। ਸੋ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ, ਵਿਸ਼ੇਸ਼ ਕਰਕੇ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਸਟਾਫ ਜਿਹੜਾ ਇਸ ਨਗਰ ਕੀਰਤਨ ਦੀ ਦੇਖ ਰੇਖ ਕਰ ਰਿਹਾ ਹੈ, ਔਰ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿੰਗ ਮੈਂਬਰ ਸਰਦਾਰ ਜਗਤਾਰ ਸਿੰਘ ਜੀ ਮਾਨ ਮਿਠੜੀ ਔਰ ਸਰਦਾਰ ਗੁਰਪਾਲ ਸਿੰਘ ਜੀ ਗੋਰਾ ਐਲਨਾਬਾਦ, ਮੈਂਬਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਇੱਥੇ ਨਗਰ ਕੀਰਤਨ ਦੇ ਰਵਾਨਾ ਰਵਾਨਗੀ ਵਾਸਤੇ ਪੁੱਜੇ ਹੋਏ ਹੈ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੇ ਨਗਰ ਨਿਵਾਸੀ ਸੰਗਤਾਂ ਵੱਲੋਂ, ਇਲਾਕਾ ਨਿਵਾਸੀ ਸੰਗਤਾਂ ਵੱਲੋਂ ਧੰਨਵਾਦ ਹੈ। ਸੋ ਆਓ ਹੁਣ ਜੋ ਵਚਨ ਹੁਣ ਜੋ ਬਚਨ ਗੁਰਮੁਖ ਪਿਆਰਿਓ ਤੁਹਾਡੇ ਨਾਲ ਸਾਂਝੇ ਕਰਕੇ ਗੁਰਮੁਖ ਪਿਆਰੇ ਗਾਂਹ ਫਿਰ ਅਰਦਾਸ ਕਰਕੇ ਤੇ ਫਿਰ ਨਗਰ ਕੀਰਤਨ ਨੇ ਆਰੰਭਤਾ ਕਰਨੀ। ਵੱਖ-ਵੱਖ ਥਾਵਾਂ ਤੋਂ ਪੰਜ ਸਰਪੰਚ, ਨਗਰ ਪੰਚਾਇਤਾਂ ਜੋ ਵੱਖ-ਵੱਖ ਨਗਰਾਂ ਤੋਂ ਪੁੱਜੀਆਂ ਨੇ, ਫਿਰ ਮੈਂ ਇੱਕ ਵਾਰੀ ਧੰਨਵਾਦ ਕਰਦਾ ਧਰਮਪੁਰਾ ਨਗਰ ਔਰ ਇਸੇ ਤਰ੍ਹਾਂ ਸਿੰਘਪੁਰਾ, ਕੇਵਲ, ਤਖਤਮਲ ਔਰ ਤਲੋਕੇ ਵਾਲਾ, ਤਾਰੂਆਣਾ, ਕਾਲਾਂ ਵਾਲੇ, ਚਕੇਰੀਆਂ, ਜਲਾਲਾਣਾ, ਫੱਗੂ ਨਗਰ ਤੋਂ ਪੰਚਾਇਤ ਮੌਜੂਦਾ ਸਰਪੰਚ ਹੈ, ਹੋਰ ਉਹਨਾਂ ਦੇ ਸਾਥੀ ਜਿਹੜੇ ਇੱਥੇ ਪੁੱਜੇ ਹੋਏ ਆ, ਸਾਰਿਆਂ ਦਾ ਜਿੰਨੇ ਪੰਚ ਸਰਪੰਚ ਇੱਥੇ ਪੁੱਜੇ ਆ ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਚਾਹੇ ਉਹ ਸਿੰਘਪੁਰਾ ਨਗਰ ਤੇ ਵੱਖ-ਵੱਖ ਨਗਰਾਂ ਤੋਂ ਪੰਚ ਸਰਪੰਚ ਪੰਚਾਇਤਾਂ ਪੁੱਜੀਆਂ ਨੇ, ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਹੈ। ਸਮੁੱਚੇ ਸਟਾਫ ਦਾ ਧੰਨਵਾਦ ਹੈ ਜਿਹੜੇ ਇਸ ਨਗਰ ਕੀਰਤਨ 'ਚ ਸੇਵਾਵਾਂ ਨਿਭਾ ਰਹੇ ਹੈ। ਪੰਜ ਪਿਆਰੇ ਸਾਹਿਬਾਨ, ਪੰਜ ਨਿਸ਼ਾਨਚੀ ਸਿੰਘ ਨਗਾਰੇ ਦੇ ਉੱਤੇ ਸਿੰਘ ਸੇਵਾ ਨਿਭਾ ਰਹੇ ਹੈ, ਗੁਰੂ ਸਾਹਿਬ ਦੀ ਹਜ਼ੂਰੀ 'ਚ ਸੇਵਾ ਨਿਭਾ ਰਹੇ, ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਆਓ ਸਾਰੇ ਚੜ੍ਹਦੀ ਕਲਾ ਦੇ ਨਾਲ ਜੋ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਧਰਮ ਖਾਤਰ ਆਪਣਾ ਬਲੀਦਾਨ ਦਿੱਤਾ ਜ਼ਬਰ ਜ਼ੁਲਮ ਦੇ ਖਿਲਾਫ, ਤੇ ਭਾਈ ਮਤੀ ਦਾਸ, ਭਾਈ ਸਤੀ ਦਾ, ਭਾਈ ਦਿਆਲਾ ਜੀ ਨੇ ਜਿਹੜੀ ਸੱਚ ਦੀ ਆਵਾਜ਼ ਬੁਲੰਦ ਕੀਤੀ ਸੀ, ਉਹ ਆਵਾਜ਼ ਬੁਲੰਦ ਕਰਕੇ ਤੇ ਦਾਸ ਖਿਮਾ ਮੰਗੇਗਾ। ਸਾਰੇ ਰਸਨਾ ਸਫਲੇ ਕਰਿਓ, ਕੋਈ ਰਸਨਾ ਵਾਂਝੀ ਨਾ ਰਹੇ। ਸਮੇਂ ਦਾ ਜਾਬਰ ਹੁਕਮਰਾਨ ਔਰੰਗਜ਼ੇਬ।
ਜਿਹੜਾ ਸ਼ਰ੍ਹਾ ਦੇ ਫਤਵੇ ਲਾ ਕੇ ਸਤਿਗੁਰਾਂ ਦਾ ਸੀਸ ਧੜ ਤੋਂ ਅਲੱਗ ਕਰਵਾ ਰਿਹਾ, ਭਾਈ ਮਤੀ ਦਾ, ਭਾਈ ਸਤੀ ਦਾ, ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ ਜਾ ਰਿਹਾ, ਪਰ ਉਹਨਾਂ ਦੇ ਮੁਖਾਰਬਿੰਦ ਦਿਲ ਦਿਮਾਗ, ਉਹਨਾਂ ਦੇ ਰੋਮ ਰੋਮ ਤੋਂ ਜਿਹੜੀ ਆਵਾਜ਼ ਆ ਰਹੀ ਸੀ, ਉਹ ਆਵਾਜ਼ ਅਸੀਂ ਸਾਰੇ ਮਾਈਆਂ ਭਾਈਆਂ ਇੱਕ ਵਾਰ ਬੁਲੰਦ ਕਰਨੀ ਹੈ, ਫਿਰ ਦਾਸ ਫਤਿਹ ਸਾਂਝੀ ਕਰੇਗਾ। ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ
ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ,
ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ
ਜਾਵੇ ਸਾਡਾ ਸਿੱਖੀ ਸਿਦਕ ਨਾ ਜਾਵੇ,
ਸਿਰ ਜਾਵੇ ਤਾਂ ਜਾਵੇ ਸਾਡਾ ਸਿੱਖੀ ਸਿਦਕ ਨਾ
ਜਾਵੇ।
ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।